ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ। ਵੀਡੀਓਜ਼ ਨੂੰ ਪਿਆਰ ਦੇਣ ਲਈ ਧੰਨਵਾਦ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣਾ ਸ਼ਹਿਰ ਦੱਸਦਾ, ਉਹ ਹੈਗਾ ਪਟਿਆਲਾ। ਤੇ ਸੂਟ 1, 2, 3, 4, 5 ਜਿੰਨੇ ਤੁਸੀਂ ਮਰਜ਼ੀ ਘਰੇ ਮੰਗਾ ਸਕਦੇ ਹੋ ਸਾਡੇ ਤੋਂ। ਤੇ ਸੂਟ ਸਾਡਾ ਭੇਜਿਆ ਹੋਇਆ ਤੁਹਾਡੇ ਘਰ ਤੱਕ ਆਊਗਾ। ਆਪਣੇ ਪੋਸਟਮੈਨ ਦਾ ਨੰਬਰ ਜ਼ਰੂਰ ਰੱਖ ਲਓ। ਤੇ ਹੁਣ ਆਪਾਂ ਤੁਹਾਨੂੰ ਅੱਜ ਜਿਹੜੇ ਸੂਟ ਦੇਣੇ ਆ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਵੀਡੀਓ ਟਾਈਮ ਦੱਸਦਾ, ਸੌਰੀ। ਐਵਰੀ ਡੇ ਸਾਡੀ ਵੀਡੀਓ ਆਉਂਦੀ ਹੈ ਸਵੇਰੇ 9 ਵਜੇ ਤੇ ਸੰਡੇ ਨੂੰ ਆਇਆ ਕਰੂਗੀ ਸਵੇਰੇ 11 ਵਜੇ। ਤੇ ਅੱਜ ਆਪਾਂ ਜਿਹੜੇ ਤੁਹਾਨੂੰ ਸੂਟ ਦੇਣੇ ਆ ਨਾ, ਉਹ ਆਪਾਂ ਤੁਹਾਨੂੰ ਦੇਣਾ ਹੈਗਾ ਜੀ ਮੋਡਾਲ ਪਸ਼ਮੀਨਾ। ਮੈਂ ਇਹ ਸੂਟ ਪਾਇਆ ਹੋਇਆ, ਇਸੇ ਫੈਬਰਿਕ ਦਾ, ਮੋਡਾਲ ਪਸ਼ਮੀਨਾ ਦਾ ਹੀ ਹੈ। 3 ਸਾਲ ਤੋਂ ਪਾ ਰਹੀ ਹਾਂ, ਉਸੇ ਤਰ੍ਹਾਂ ਦਾ ਇਹਦਾ ਰੰਗ ਪਿਆ, ਕੋਈ ਰੰਗ ਨਹੀਂ ਖਰਾਬ ਹੋਇਆ, ਕੋਈ ਲੋਈ ਨਹੀਂ ਆਈ। ਆਮ ਹੀ ਮਸ਼ੀਨ 'ਚ ਧੋਣੀ ਹੈ ਬਾਕੀ ਕੱਪੜਿਆਂ ਦੇ ਨਾਲ ਹੀ ਇਹਨੂੰ, ਤੇ ਰੂਟੀਨ ਦੇ ਵਿੱਚ ਹੀ ਪਾਇਆ ਹੁੰਦਾ ਮਤਲਬ ਸਰਦੀਆਂ 'ਚ ਮੇਰੇ। ਤੇ ਬਹੁਤ ਹੀ ਫਾਈਨ, ਤੇ ਇਹਦੇ 'ਚ ਬੜੀ ਸੋਹਣੀ ਮਿੱਠੀ ਮਿੱਠੀ ਲਸਟਰ ਹੈ, ਮਤਲਬ ਪਾਰਟੀ ਵੇਅਰ ਟਾਈਪ ਲੁੱਕ ਹੈ। ਜੇ ਤੁਸੀਂ ਮਤਲਬ ਫਾਰਮਲੀ ਵੀ ਪਾਉਣਾ, ਫਾਰਮਲ ਸੂਟ ਕਹਿ ਲਓ ਹਨਾ, ਮੈਂ ਤਾਂ ਚਲੋ ਡਿਊਟੀ ਤੇ ਵੀ ਪਾ ਲੈਂਦੀ ਹਾਂ। ਫਾਰਮਲ ਸੂਟ ਹੈ ਇੱਕ ਤਰ੍ਹਾਂ ਦਾ ਇਹ ਸਰਦੀਆਂ 'ਚ, ਲਾਈਟ weight ਹੈ ਤੇ ਗਰੰਟੀ ਸ਼ੁਦਾ ਇੱਕ ਤਰ੍ਹਾਂ ਨਾਲ ਇਹ ਕਹਿ ਲਓ ਹੁਣ ਤੁਸੀਂ, ਕਿਉਂਕਿ ਮੈਂ 3 ਸਾਲ ਤੋਂ ਤਾਂ ਮੈਂ ਪਾ ਰਹੀ ਹਾਂ। ਤੇ ਲਓ ਜੀ, ਪਹਿਲਾ ਸੂਟ ਜਿਹੜਾ ਤੁਹਾਨੂੰ ਦਿਖਾਉਣ ਲੱਗੀ ਹਾਂ ਅੱਜ, ਸਾਰੇ ਤੁਹਾਨੂੰ ਜਿਹੜੇ ਪ੍ਰਿੰਟ ਦੇਣੇ ਆ ਉਹ ਇਸੇ ਫੈਬਰਿਕ ਦੇ ਦੇਣੇ ਆ, ਮੋਡਾਲ ਪਸ਼ਮੀਨੇ ਦੇ। ਤੇ ਪ੍ਰਾਈਸ ਰਹੂਗਾ ਸਾਰਿਆਂ ਦਾ 2035। ਇੱਕ ਸੂਟ ਦਾ ਪ੍ਰਾਈਸ ਰਹੂਗਾ 2035। ਅਗਰ ਤੁਸੀਂ ਦੋ ਲਏ ਤੇ ਫਿਰ 100-100 ਦੋਨਾਂ ਚੋਂ ਲੈਸ ਦੇ ਦਾਂਗੇ, ਠੀਕ ਹੈ ਜੀ। ਤੇ ਲਓ ਕਰਦੇ ਹਾਂ ਸ਼ੁਰੂ। ਮਤਲਬ ਇੱਕ ਤੋਂ ਵੱਧ ਜਦੋਂ ਲੈ ਲਏ ਬਸ ਫਿਰ 100-100 ਦਾ ਲੈਸ ਹੋ ਜਾਊਗਾ। ਵਿਦਆਊਟ ਦੁਪੱਟਾ ਰਹਿਣਗੇ। ਪਹਿਲਾ ਸੂਟ ਆ ਲਓ, ਬਹੁਤ ਹੀ ਪਿਆਰਾ ਮੈਰੂਨ ਕਲਰ ਤੇ ਉਹਦੇ ਉੱਤੇ ਕਰੀਮੀ ਜਿਹਾ ਪ੍ਰਿੰਟ। ਤੇ ਇਹ ਸੂਟ ਪਹਿਲੇ ਨੰਬਰ ਦਾ ਜੀ ਅੱਜ ਸਾਡਾ। ਇਹਦੇ ਚ ਇੱਕੋ ਹੀ ਪੀਸ ਹੈ ਕੁਛ, ਕਿਉਂਕਿ ਇੱਥੇ ਨਿਕਲ ਨਿਕਲ ਜਾਂਦੇ ਨੇ ਤੇ ਨਾਲ ਨਾਲ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਬਹੁਤ ਬਹੁਤ ਵੀ ਨੇ, 5 5 6 6 ਵੀ ਨੇ, ਠੀਕ ਹੈ। ਅਗਲਾ ਤੁਹਾਨੂੰ ਮਿਲੂਗਾ ਜੀ ਇਹ ਕਲਰ, ਉਹੀ ਵਾਲਾ ਕਲਰ ਹੈ, ਇਹ ਉਹੀ ਵਾਲਾ ਕਲਰ ਹੈ।
ਕਲਰ ਵੀ ਇਹਦਾ ਹੋਰ
ਮੈਂ ਤਾਂ ਇਸ ਫੈਬਰਿਕ ਦੇ ਵਿੱਚ ਮਤਲਬ 2-3 ਸੂਟ ਸਵਾ ਚੁੱਕੀ, ਇੰਨਾ ਪਿਆਰਾ ਫੈਬਰਿਕ ਹੈ ਇਹ, ਠੀਕ ਹੈ। ਤੇ ਲਓ ਇਹ ਆ ਗਿਆ ਜੀ ਤੁਹਾਡਾ ਅਗਲਾ ਸੂਟ। ਲਓ ਜਾਮਣੀ ਕਲਰ ਹੁੰਦਾ ਜਿਹੜਾ, ਉਹਦੇ ਉੱਤੇ ਕਲਰਫੁੱਲ ਪ੍ਰਿੰਟਿੰਗ। ਤੇ ਇਹਦੇ ਵਿੱਚ ਫੈਬਰਿਕ ਹੈਗਾ ਸਾਡੇ ਕੋਲ, ਹਾਂ ਇਹ ਵੀ ਸਿੰਗਲ ਹੈ, ਠੀਕ ਹੈ ਜੀ, ਜਸਟ ਪਿਕ ਹੀ ਹੈ ਬਸ।
ਇਹ ਵੀ ਸਿੰਗਲ ਹੈ।
ਲਓ ਜੀ ਅਗਲਾ ਹੈਗਾ ਇਹ ਵਾਲਾ ਜਿਹੜਾ ਤੁਹਾਨੂੰ ਦੇਣ ਲੱਗੇ, ਇਹਦੇ ਚ ਹੋਊਗਾ 8 ਮੀਟਰ, ਠੀਕ ਹੈ ਜੀ।
ਹਾਂਜੀ,
ਇਹਦੇ ਚ ਤੁਹਾਨੂੰ ਅਸੀਂ ਮਤਲਬ ਇੱਕ ਸੂਟ 5.5 ਮੀਟਰ ਦਾ ਤੇ ਇੱਕ 2.5 ਮੀਟਰ ਦੀ ਸ਼ਰਟ ਤੁਹਾਨੂੰ ਦੇ ਸਕਦੇ ਹਾਂ, ਠੀਕ ਹੈ ਜੀ।
ਤੇ ਇੱਕ 2.5 ਇਕੱਠਾ 8 ਲੈਣਾ, ਇਕੱਠਾ ਵੀ ਲੈ
ਇਕੱਠਾ 8 ਲੈਣਾ ਚਾਹੋ ਤੁਸੀਂ 8 ਵੀ ਲੈ ਸਕਦੇ ਹੋ, 4-4 ਦੇ ਵੀ ਦੋ ਮਤਲਬ ਲੈਣ ਵਾਲੇ ਕਈ ਵਾਰੀ ਕਈਆਂ ਦੇ ਮਤਲਬ ਬਾਹਲਾ ਫੈਬਰਿਕ ਨਹੀਂ ਲੱਗਦਾ, 4 ਵੀ ਦੇ ਦਾਂਗੇ, ਕਿਉਂਕਿ ਫਿਰ 4-4 ਦੇ ਦੋ ਪੀਸ ਸਾਡੇ ਨਿਕਲ ਜਾਣਗੇ।
ਹੁੰਦੇ ਆ।
ਲਓ ਜੀ ਇਹ ਆ ਗਿਆ ਜੀ ਸਾਡਾ ਬਲੈਕ ਦੇ ਉੱਤੇ ਬਹੁਤ ਹੀ ਪਿਆਰਾ ਪ੍ਰਿੰਟ ਹੈ, ਬਹੁਤ ਹੀ ਖੂਬਸੂਰਤ। ਜਿੰਨਾ ਪਿਆਰਾ ਫੈਬਰਿਕ ਹੈ ਉਨੀ ਖੂਬਸੂਰਤ ਤੁਹਾਨੂੰ ਅੱਜ ਪ੍ਰਿੰਟ ਦਵਾਂਗੇ, ਗੂੜੇ ਫਿੱਕੇ ਸਾਰੇ ਤਰ੍ਹਾਂ ਦੇ, ਠੀਕ ਹੈ। ਲਓ ਜੀ ਜਿਓਮੈਟਰਿਕ, ਬਹੁਤ ਹੀ ਪਿਆਰਾ।
ਇਹ 'ਚ 11 ਮੀਟਰ, 5.5 ਦੇ ਦੋ।
ਇਹ 11 ਮੀਟਰ ਹੈ, ਤੁਹਾਨੂੰ 5.5 5 ਦੇ ਦੋ ਵੀ ਮਿਲ ਸਕਦੇ ਆ, 6 ਤੇ 5 ਦਾ ਵੀ ਦੇ ਦਾਂਗੇ, ਠੀਕ ਹੈ। ਜਿਹੜੀ ਰਿਕੁਆਇਰਮੈਂਟ ਪਹਿਲਾਂ ਆਈ ਉਹਦੇ ਹਿਸਾਬ ਨਾਲ ਤੁਹਾਨੂੰ ਦੇ ਸਕਦੀ ਹੈ। ਲਓ ਜੀ, ਲਓ, ਬਹੁਤ ਪਿਆਰਾ ਫੈਬਰਿਕ। ਮਤਲਬ ਫੈਬਰਿਕ ਦੀ ਤਾਂ ਹੁਣ ਤੁਸੀਂ ਛੱਡ ਦਿਓ, ਜਦੋਂ ਤੁਹਾਨੂੰ ਅਸੀਂ ਐਂ ਕਹਿਤਾ ਕਿ ਗਰੰਟੀ ਸ਼ੁਦਾ ਫੈਬਰਿਕ ਹੈ ਸਾਰਾ ਅੱਜ, ਤਾਂ ਬਸ ਫਿਰ ਰੌਲਾ ਖਤਮ ਹੋ ਗਿਆ, ਹਨਾ। ਤੇ ਤੁਸੀਂ ਹੁਣ ਸਿਰਫ ਇਹ ਜਿਓਮੈਟਰਿਕ ਜਿਹਾ ਪ੍ਰਿੰਟ, ਸੋਬਰ ਜਿਹਾ ਬਹੁਤ ਹੀ ਪਿਆਰਾ ਸੂਟ ਹੈ, ਠੀਕ ਹੈ। ਹਲੋ, ਤੇ ਇਹਨੂੰ ਨਾ ਜਿੰਨਾ ਮਰਜ਼ੀ ਧੋਈ ਜਾਓ, ਪਾਈ ਜਾਓ, ਇਹਦੀ ਲਸਟਰ ਨਹੀਂ ਖਰਾਬ ਹੋਈ। ਸਾਰਿਆਂ ਨਾਲੋਂ ਵੱਡੀ ਗੱਲ ਇਹ ਹੈ, ਉਵੇਂ ਦਾ ਉਵੇਂ ਹੀ ਚਮਕਦਾ ਹੈ। ਲਓ ਜੀ, ਇਹ ਹੈਗਾ 16 ਮੀਟਰ। ਇਹ ਚ ਤੁਹਾਨੂੰ ਕਈ ਭੈਣਾਂ ਨੂੰ ਵੱਧ ਚਾਹੀਦਾ ਹੁੰਦਾ, ਤੁਸੀਂ ਸਾਨੂੰ ਪੁੱਛ ਸਕਦੇ ਹੋ ਜੇ ਉਦੋਂ ਤੱਕ ਸਾਡੇ ਕੋਲੇ ਵੱਧ ਬਚਿਆ ਹੋਇਆ। ਕਈ ਵਾਰੀ ਪਹਿਲੇ ਨੰਬਰ ਵਾਲਾ ਹੀ ਬੰਦਾ ਵੱਧ ਲੈ ਲੈਂਦਾ, ਠੀਕ ਹੈ, ਨਹੀਂ ਫਿਰ 5 ਤਾਂ ਪੱਕਾ ਹੀ ਹੈ। ਲਓ ਦੇਖੋ, ਪ੍ਰਿੰਟਿੰਗ ਦੇਖੋ ਕਿੰਨੀ ਖੂਬਸੂਰਤ ਹੈ ਇਹਦੀ, ਲਾਈਟ weight fabric ਤੇ ਬਹੁਤ ਹੀ ਪਿਆਰਾ ਜਿਹਾ ਇਹਦਾ ਪ੍ਰਿੰਟ। ਦੇਖਣ ਨੂੰ ਮਤਲਬ ਹੈਗਾ ਪਿਸਤਾ ਜੀ ਟੋਨ, ਪਰ ਉਹਦੇ ਉੱਤੇ ਪਿੰਕਿਸ਼ ਜੀ ਰੌਣਕ ਬਹੁਤ ਹੀ ਪਿਆਰਾ ਬਣਾ ਰਹੀ ਹੈ ਸੂਟ ਨੂੰ।
ਹਾਂਜੀ।
ਲਓ ਜੀ, ਆ ਲਓ ਜੀ, ਅਗਲਾ ਇਹ ਤੁਹਾਨੂੰ ਮਿਲ ਰਿਹਾ ਜੀ ਅਗਲਾ ਸੂਟ, ਬਹੁਤ ਪਿਆਰਾ, ਬਹੁਤ ਹੀ ਖੂਬਸੂਰਤ। ਜੇ ਤੁਸੀਂ ਸੀਨੀਅਰ ਵੀ ਹੋ ਨਾ ਤੇ ਦੀ ਬੈਸਟ ਸੂਟ ਹੈ ਇਹ, ਕਿਉਂਕਿ ਇਹਦੇ ਚ ਨਾ ਜਿਹੜੇ ਫੁੱਲ ਨੇ ਮੀਡੀਅਮ ਸਾਈਜ਼ ਦੇ, ਉਹ ਇਹਨੂੰ ਬਹੁਤ ਪਿਆਰਾ ਬਣਾਉਂਦੇ ਹੈ। ਇਹ ਵੀ ਡਸਟੀ ਪਿਸਤਾ ਜਿਹਾ ਕਲਰ ਨਹੀਂ ਹੁੰਦਾ ਜਿਹੜਾ ਪਾਊਡਰੀ ਪਿਸਤਾ ਜਿਹਾ।
ਕਿੰਨੇ ਮੀਟਰ ਹੈ?
ਹਾਂ, ਇਹ ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੰਨੇ ਮੀਟਰ ਹੈ ਸਾਡੇ ਕੋਲ। ਇਹ 14 ਮੀਟਰ ਹੈ, ਠੀਕ ਹੈ ਜੀ। ਦੋ ਮਤਲਬ 5 5 ਦੇ ਤੇ ਇੱਕ 4 ਮੀਟਰ ਲੈਣਾ ਚਾਹੋ ਤੇ ਇਹ 'ਚੋਂ ਅਸੀਂ ਤੁਹਾਨੂੰ 4 ਵੀ ਦੇ ਦਾਂਗੇ।
ਜੇ ਕੋਈ 4 ਮੀਟਰ ਦਾ ਵੀ ਲੈਣਾ ਚਾਹੋ, ਖੋਲ੍ਹਦੇ ਹੀ ਜਾਓ ਬੱਚੇ ਖੋਲ ਕੇ।
ਹਾਂ, ਅਗਲਾ ਤੁਹਾਨੂੰ ਦਿਖਾਉਂਦੀ ਹਾਂ ਜੀ ਪ੍ਰਿੰਟ ਇੱਕ ਤੋਂ ਇੱਕ, ਬਹੁਤ ਹੀ ਸੋਹਣਾ, ਬਹੁਤ ਹੀ ਖੂਬਸੂਰਤ। ਦੇਖੋ, ਇਹ ਹੈਗਾ ਜੀ ਬਲੂ ਹੈ, ਬਟ ਜਿਹੜਾ ਨੇਵੀ ਬਲੂ ਹੁੰਦਾ ਉਹ ਬਲੂ ਨਹੀਂ।
ਹਾਂਜੀ।
ਆ ਲਓ, ਇੱਥੋਂ ਤੁਸੀਂ ਹੈ ਬਲੂ ਹੀ ਹੈ, ਪਰ ਉਹਦੇ ਉੱਤੇ ਡਸਟੀ ਡਸਟੀ ਜਿਹਾ ਪ੍ਰਿੰਟ ਬਹੁਤ ਸੋਹਣੀ ਰੌਣਕ ਦੇ ਰਿਹਾ ਸੂਟ ਨੂੰ।
ਸਰਮਈ ਬਲੂ ਜਿਹਾ ਬਹੁਤ ਸੋਹਣਾ ਕਲਰ ਹੈ। ਹਾਂਜੀ।
ਸੋਚਣ ਦਾ ਤਾਂ ਪੁਆਇੰਟ ਹੀ ਹੈ ਨਹੀਂ। ਲਓ, ਆ ਦੇਖੋ, ਪਲੇਨ ਦਾ ਪਲੇਨ, ਪ੍ਰਿੰਟ ਦਾ ਪ੍ਰਿੰਟ।
ਅਗਲਾ ਪ੍ਰਿੰਟ ਇਹਦਾ ਕਲਰ ਨਹੀਂ ਸਹੀ ਆਇਆ, ਮਾੜਾ ਡਬਲ ਕਰਿਓ।
ਕਰਦੀ ਹਾਂ ਮੈਂ ਡਬਲ। ਹਲੋ,
ਸੋਹਣਾ ਸੂਟ ਹੈ।
ਲਓ ਜੀ, ਕਲਰ ਨੋਟ ਕਰੋ ਹੁਣ ਤੁਸੀਂ ਇਹਦਾ। ਨੀਚੇ ਪਹਿਲਾਂ ਟੇਬਲ ਦਿਖ ਰਿਹਾ ਸੀ, ਹੁਣ ਮੈਂ ਡਬਲ ਕਰਤਾ, ਇਹ ਕਲਰ ਆ ਰਿਹਾ ਹੈ, ਠੀਕ ਹੈ। ਲਓ, ਸਹੀ ਆ ਗਿਆ।
ਹੁਣ ਸਹੀ ਆ। ਹਾਂਜੀ।
ਤੇ ਦੇਖੋ ਤੁਸੀਂ, ਨਿੱਕੀ ਨਿੱਕੀ ਬੂਟੀ ਦਾ ਬਹੁਤ ਹੀ ਪਿਆਰਾ ਸੂਟ। ਚਾਹੇ ਤੁਸੀਂ ਸੀਨੀਅਰ ਹੋ ਤੇ ਚਾਹੇ ਤੁਸੀਂ ਜੂਨੀਅਰ ਹੋ, ਦੋਨੇ ਤਰੀਕਿਆਂ ਨਾਲ ਤੁਸੀਂ ਇਹਨੂੰ ਪਹਿਨ ਸਕਦੇ ਹੋ। ਲਓ ਜੀ, ਅਗਲਾ ਆ ਲਓ, ਦੇਖੋ ਅਗਲਾ, ਠੀਕ ਹੈ। ਇਹ ਵੀ ਪਿਸਤਾ ਜੀ, ਥੋੜਾ ਜਿਹਾ ਪਿਸਤਾ ਤੋਂ ਹੈ, ਥੋੜਾ ਜਿਹਾ ਡਾਰਕ ਹੈ, ਹਾਂ, ਗ੍ਰੀਨਿਸ਼ ਜੀ ਟੋਨ ਹੈ ਤੇ ਉਹਦੇ ਉੱਤੇ, ਹਾਂ, ਹੁਣ ਨੋਟ ਕਰ ਲਓ, ਤੇ ਉਹਦੇ ਉੱਤੇ ਬਹੁਤ ਸੋਹਣਾ ਜਿਹਾ ਰੌਣਕ ਭਰਿਆ ਪ੍ਰਿੰਟ, ਖਿੰਡਿਆ ਖਿੰਡਿਆ ਜਿਹਾ, ਬਹੁਤ ਪਿਆਰਾ ਲੱਗ ਰਿਹਾ ਸੂਟ।
ਨਹੀਂ, ਪਿਸਤਾ ਤੋਂ ਡਾਰਕ ਆ। ਹੁਣ ਬਿਲਕੁਲ ਸਹੀ ਆ। ਪ੍ਰਿੰਟ।
ਲਓ ਜੀ, ਅਗਲਾ ਜਿਓਮੈਟ੍ਰਿਕ, ਵੈਰੀ ਸਮਾਰਟ, ਪੜ੍ਹਿਆ ਲਿਖਿਆ, ਬਿਊਟੀਫੁਲ, ਬਹੁਤ ਹੀ ਖੂਬਸੂਰਤ, ਬਹੁਤ ਸੋਹਣਾ ਸੂਟ ਬਣਨ ਵਾਲਾ ਹੈ ਇਹ। ਲਓ ਦੇਖੋ, ਮੋਡਾਲ ਪਸ਼ਮੀਨਾ, ਲਾਈਟ weight, ਸੋਚਣ ਦਾ ਮੁੱਦਾ ਹੀ ਹੈ ਨਹੀਂ ਕੋਈ।
ਬੇਸਿਕ ਪਹਿਲਾਂ ਆਇਆ ਸੀ ਇਸ ਡਿਜ਼ਾਈਨ 'ਚ ਕਲਰ।
ਹਾਂ, ਇਸ ਡਿਜ਼ਾਈਨ ਦੇ ਵਿੱਚ ਇੱਕ ਕਲਰ ਸ਼ੁਰੂ ਚ ਦਿੱਤਾ ਸੀ ਅਸੀਂ, ਜਿਹੜੇ ਔਡ ਨਾਪ ਸੀ ਨਾ ਸਾਡੇ, ਜਿਹੜੇ 5 ਤੋਂ ਹਟਵੇਂ ਸੀ, ਉਹ ਅਸੀਂ ਤੁਹਾਨੂੰ ਸ਼ੁਰੂ ਚ ਦਿਖਾਤੀ।
10 ਤੋਂ।
ਤੇ ਇਹ ਹੁਣ ਸਾਡੇ 5-5 ਦੇ ਹਿਸਾਬ ਨਾਲ ਹੈ, ਠੀਕ ਹੈ। ਕੋਈ ਕਿਸੇ 'ਚ 2 ਸੂਟ ਹੋਣਗੇ, ਕਿਸੇ 'ਚ 3 ਹੋਣਗੇ। ਲਓ ਜੀ, ਬਹੁਤ ਹੀ ਪਿਆਰਾ ਜਿਹਾ ਸੋਬਰ ਜਿਹਾ ਇਹ ਵਾਲਾ। ਲਓ, ਬਿਊਟੀਫੁਲ, ਬਿਊਟੀਫੁਲ, ਬਹੁਤ ਹੀ ਪਿਆਰਾ। ਜਿੰਨਾ ਇਹਦਾ ਮਤਲਬ ਫੈਬਰਿਕ ਪਿਆਰਾ ਹੈ, ਓਨਾ ਹੀ ਪ੍ਰਿੰਟ ਪਿਆਰਾ ਹੈ। ਲਓ, ਬੋਲਣ ਨੂੰ ਕੁਛ ਹੈ ਨਹੀਂਗਾ। ਲਓ ਜੀ, ਫਿਰ ਤੋਂ ਸੀਨੀਅਰਸ ਲਈ ਚੁਆਇਸ, ਜਿਨ੍ਹਾਂ ਦੀ ਸੋਬਰ ਜਿਹੀ ਚੁਆਇਸ ਹੁੰਦੀ ਹੈ ਨਾ। ਲਓ ਜੀ, ਬਿਲਕੁਲ ਹੀ ਸਰਦਾਰੀ, ਅੱਖਾਂ ਬੰਦ ਕਰ ਲਿਓ ਜੇ ਤੁਸੀਂ ਸਾਡੇ ਤੇ ਯਕੀਨ ਕਰ ਸਕਦੇ ਹੋ ਨਾ ਵੀ ਅਸੀਂ ਤੁਹਾਨੂੰ ਸਹੀ ਦੱਸ ਰਹੇ ਹਾਂ ਕਿ ਬਹੁਤ ਸੋਹਣਾ ਸੂਟ ਆਉਣ ਵਾਲਾ ਹੈ, ਤਾਂ ਸੱਚਮੁੱਚ ਬਹੁਤ ਸੋਹਣਾ ਆਉਣ ਵਾਲਾ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਤੇ ਉਹਦੇ ਉੱਤੇ ਬੂਟੀ ਜਿਹੜੀ ਹੈ ਉਹ ਬਹੁਤ ਪਿਆਰੀ ਰੌਣਕ ਲਾ ਰਹੀ ਹੈ। ਮਤਲਬ ਬਿਲਕੁਲ ਡਲ ਸੂਟ ਹੁੰਦੇ ਆ, ਉਹ ਨਹੀਂ। ਲਓ ਜੀ, ਆ ਲਓ ਜੀ, ਅਗਲਾ ਦੇਖੋ, ਬਹੁਤ ਹੀ, ਹਾਂ, ਇਹ ਵਾਲਾ ਪ੍ਰਿੰਟ ਰਾਮਟੈਕਸ ਦਾ ਗੁੱਚੀ ਸਿਲਕ ਤੇ ਵੀ ਆਇਆ ਸੀ, ਹਨਾ।
ਵਾਓ, ਇਹ ਗੁੱਚੀ ਸਿਲਕ ਤੇ ਵੀ ਆਇਆ ਸੀ ਇਹ ਪ੍ਰਿੰਟ, ਪ੍ਰਿੰਟ ਵਾਲੇ, ਹਾਂ, ਸੇਮ ਕੀਤਾ ਸੀ ਆਪਾਂ।
ਲਓ, ਬਿਊਟੀਫੁਲ, ਬਹੁਤ ਹੀ ਖੂਬਸੂਰਤ। ਲਓ, ਸੋਚਣ ਦਾ ਪੁਆਇੰਟ ਹੀ ਖਤਮ ਹੋ ਗਿਆ। ਦੇਖੋ ਤੁਸੀਂ ਕਿੰਨਾ ਸੋਹਣਾ ਸੂਟ ਹੈ। ਲਓ ਠੀਕ, ਅਗਲਾ ਇਹ ਆ ਗਿਆ। ਲਓ ਦੇਖੋ ਰੌਣਕ ਸੂਟ ਦੇ ਉੱਤੇ, ਸੋਬਰ ਐਂਡ ਰੌਣਕ ਦੋਵੇਂ ਚੀਜ਼ਾਂ, ਕਿਉਂਕਿ ਫੁੱਲ ਕਹਿਣ ਨੂੰ ਵੱਡਾ ਬਟ ਲਾਈਟ ਸ਼ੇਡ ਦੇ ਵਿੱਚ ਬਣਿਆ ਹੋਇਆ ਹੈ, ਤਾਂ ਬਹੁਤ ਪਿਆਰਾ ਲੱਗ ਰਿਹਾ। ਮੈਂ ਤੁਹਾਨੂੰ ਤਾਂ ਡਬਲ ਕਰਕੇ ਵੀ ਕਲਰ ਦਿਖਾ ਦਿੰਨੀ ਹਾਂ।
ਸੇਮ ਆਇਆ ਕਲਰ,
ਹਾਂ, ਸੇਮ ਆਇਆ ਤੁਹਾਡੇ ਕੋਲ, ਬਹੁਤ ਹੀ ਸੋਹਣਾ, ਤੇ ਫੈਬਰਿਕ ਤਾਂ ਸੋਹਣਾ ਹੈ ਹੀ ਹੈ, ਉਹਦੀ ਤਾਂ ਚਿੰਤਾ ਬਿਲਕੁਲ ਹੀ ਛੱਡ ਦਿਓ ਤੁਸੀਂ। ਆ ਲਓ ਅਗਲਾ, ਲਓ ਜੀ ਦੇਖੋ, ਇਹ ਵੀ ਉਹੀ ਹੈ ਜਾਮਣੀ ਟਾਈਪ ਜਾ, ਹਾਂ ਬਲੂਇਸ਼ ਜਾਮਣੀ ਜਿਹਾ ਇਹ।
ਬਲੂ ਬਲੂਇਸ਼ ਜਾਮਨੀ ਜਿਹਾ ਬੇਸਿਕ
ਹਲੋ, ਬਹੁਤ ਪਿਆਰਾ, ਤੇ ਉਹਦੇ ਉੱਤੇ ਖੂਬਸੂਰਤ ਪ੍ਰਿੰਟਿੰਗ, ਰੌਣਕ ਦੇਖੋ ਸੂਟ ਦੇ ਉੱਤੇ, ਠੀਕ ਹੈ। ਲਓ ਜੀ ਅਗਲਾ, ਲਓ ਜੀ, ਇਹ ਹੈਗਾ ਰਸਟੀ ਜਿਹਾ ਕਲਰ ਹੈ, ਹਨਾ, ਰਸਟੀ ਮੈਰੂਨ ਹੁੰਦਾ ਜਿਹੜਾ ਉਹ ਵਾਲਾ, ਤੇ ਉਹਦੇ ਉੱਤੇ ਫੁੱਲਾਂ ਦੀ ਬਹੁਤ ਪਿਆਰੀ ਜੀ ਰੌਣਕ।
ਰਸਟੀ ਮੈਰੂਨ ਜਿਹਾ, ਹਾਂਜੀ।
ਲਓ, ਬਹੁਤ ਹੀ ਖੂਬਸੂਰਤ।
ਨੈਕਸਟ ਦੇਖੋ, ਬਹੁਤ ਖੂਬਸੂਰਤ, ਇਹ ਵੀ ਜਿਓਮੈਟਰੀਕਲ ਜਿਹਾ, ਪੜ੍ਹਿਆ ਲਿਖਿਆ ਜਿਹਾ, ਸਮਾਰਟ ਜਿਹਾ ਸੂਟ ਹੈ।
ਜੋਮੈਟ੍ਰਿਕਲ।
ਕੋਈ ਵੀ ਦੁਪੱਟਾ ਕੈਰੀ ਕਰ ਸਕਦੇ ਹੋ ਤੁਸੀਂ ਇਹਦੇ ਨਾਲ, ਕੋਈ ਵੀ ਦੁਪੱਟਾ, ਠੀਕ ਹੈ। ਮਲਟੀ ਪ੍ਰਿੰਟ ਜਿਹਾ। ਲਓ ਜੀ, ਅਗਲਾ
ਚੈਰੀ ਪਿੰਕ ਜਿਹਾ ਕਿ ਰਾਣੀ।
ਹੈ ਚੈਰੀ ਟਾਈਪ ਲੱਗ ਰਿਹਾ ਮੈਨੂੰ, ਚੈਰੀ ਪਿੰਕ ਹਨਾ, ਰਾਣੀ ਤੇ ਚੈਰੀ ਦਾ ਵਿਚਾਲਾ ਜਿਹਾ, ਕਿਉਂਕਿ ਥੋੜਾ ਜਿਹਾ ਫੈਮਿਲੀ ਨਾ, ਸੌਰੀ, ਥੋੜਾ ਜਿਹਾ ਪਿੰਕ ਫੈਮਿਲੀ ਵੱਲ ਨੂੰ ਹੈ, ਬਟ ਹੈ ਬਹੁਤ ਸੋਹਣਾ ਕਲਰ। ਲਓ, ਬਹੁਤ ਹੀ ਖੂਬਸੂਰਤ। ਲਓ ਜੀ,
ਕਿੰਨਾ ਸੋਹਣਾ।
ਲਓ ਜੀ, ਬਹੁਤ ਹੀ ਖੂਬਸੂਰਤ, ਬਿਊਟੀਫੁਲ। ਆ ਲਓ ਦੇਖੋ, ਗੋਲਡਨ ਜਿਹੇ ਦੇ ਉੱਤੇ
ਪਿੰਕੀ ਪਿੰਕੀ।
ਹਾਂ ਲਾਈਟ ਜੀ ਪ੍ਰਿੰਟਿੰਗ ਨਾਲ ਹੋਈ ਵੀ ਹੈ, ਬਹੁਤ ਰੌਣਕ ਦੇ ਰਹੀ ਹੈ ਸੂਟ ਨੂੰ। ਇੱਕ ਸੂਟ 2035 ਦਾ ਤੇ ਦੋ ਹੋ ਗਏ ਤੁਹਾਡੇ
1935 ਦੇ ਹਿਸਾਬ ਨਾਲ।
1935 ਦੇ ਹਿਸਾਬ ਨਾਲ, ਠੀਕ ਹੈ, 3870 ਦਾ ਹੀ।
3870।
ਲਓ ਜੀ, ਦੇਖੋ, ਬਹੁਤ ਸੋਹਣਾ ਰੰਗ ਹੈ, ਹੈ ਵੀ ਥੋੜਾ ਜਿਹਾ ਮੈਰੂਨ ਹੀ ਕਵਾਂਗੇ ਆਪਾਂ ਇਹਨੂੰ ਤਾਂ, ਹਾਂ ਮੈਰੂਨ ਹੀ ਹੈ, ਹਾਂ ਇਹ ਤਾਂ ਮੈਰੂਨ ਹੀ ਕਵਾਂਗੇ ਇਹਨੂੰ, ਠੀਕ ਹੈ।
ਹਾਂਜੀ, ਇਹ ਤਾਂ
ਤੇ ਸੋਹਣਾ ਜਿਹਾ ਮੈਰੂਨ ਕਲਰ ਹੈ ਤੇ ਉਹਦੇ ਉੱਤੇ ਇਹ ਵਾਲੀ ਪ੍ਰਿੰਟਿੰਗ, ਠੀਕ ਹੈ। ਸਾਰੇ ਆਲ ਓਵਰ ਨੇ, ਮੈਚਿੰਗ 'ਚ ਕੋਈ ਨਹੀਂਗਾ। ਓਕੇ, ਲਓ ਜੀ, ਅਗਲਾ ਵੀ ਬਹੁਤ ਪਿਆਰਾ ਸੂਟ ਹੈ, ਬਹੁਤ ਪਿਆਰਾ। ਲਓ ਦੇਖੋ, ਬਹੁਤ ਸੋਹਣਾ ਆ।
ਦੂਜੇ ਲੋਟ ਆਉਣਾ ਇਹ, ਮੂੰਹ ਇਹਨਾਂ ਦਾ ਓਪਨ ਆਊਗਾ।
ਆਊਗਾ ਤਾਂ ਮੂੰਹ ਇੱਧਰ ਨੂੰ ਫੁੱਲਾਂ ਦਾ, ਹਾਂ ਇੱਧਰ ਇਦਾਂ ਆਊਗਾ, ਮੈਂ ਉੱਧਰ ਨੂੰ ਖੜ ਕੇ ਬਣਾਇਆ। ਲਓ, ਕਰੀਮੀ ਕਰੀਮੀ ਜਿਹਾ ਕਲਰ ਹੈ, ਚਿੱਟਾ ਤਾਂ ਨਹੀਂ ਹੈ ਪੂਰਾ, ਕਿਉਂਕਿ ਟੇਬਲ ਤੋਂ ਪਤਾ ਲੱਗਦਾ ਨਾ ਟੇਬਲ ਚਿੱਟਾ ਹੈ, ਥੋੜਾ ਜਿਹਾ ਕਰੀਮੀ ਟੱਚ ਹੈ, ਪਰ ਬਹੁਤ ਸੋਹਣਾ। ਸੀਨੀਅਰਸ ਵਾਸਤੇ ਫਿਰ ਤੋਂ ਬਹੁਤ ਸੋਹਣਾ। ਕੋਲੇ ਤਿੰਨ ਸੂਟ ਹੈ, ਜਿਹੜਾ ਮੈਂ ਪਹਿਨਿਆ ਹੋਇਆ ਲਗਭਗ ਉਹਦੇ ਵਾਂਗੂ ਹੀ ਲੱਗਦਾ ਹੈ, ਪਰ ਮੈਨੂੰ ਲੱਗਦਾ ਉਹਦੇ ਨਾਲੋਂ ਵੀ ਜ਼ਿਆਦਾ ਸੋਹਣਾ ਹੈ, ਮੇਰੇ ਵਾਲੇ ਨਾਲੋਂ ਵੀ। ਬਹੁਤ ਹੀ ਪਿਆਰੀ ਜੀ ਰੌਣਕ, ਡਸਟੀ ਜਿਹਾ ਲੈਵੈਂਡਰ ਕਲਰ ਇਹਦਾ ਹੈ ਨਾ, ਬਹੁਤ ਪਿਆਰਾ, ਤੇ ਉਹਦੇ ਉੱਤੇ ਬਹੁਤ ਹੀ ਖੂਬਸੂਰਤ ਪ੍ਰਿੰਟਿੰਗ, ਸੋਬਰ ਸੋਬਰ ਜੀ, ਠੀਕ ਹੈ ਜੀ।
ਹਾਂਜੀ,
ਲਓ, ਬਲੈਕ, ਬਲੈਕ ਦੇ ਉੱਤੇ ਇਹ ਵਾਲੀ ਖਿੜਮੀ ਖਿੜਮੀ ਪ੍ਰਿੰਟ, ਖਿੜਮਾ ਖਿੜਮਾ ਪ੍ਰਿੰਟ, ਬਹੁਤ ਸੋਹਣਾ, ਠੀਕ ਹੈ। ਮੋਡਾਲ ਪਸ਼ਮੀਨਾ, ਪੂਰਾ ਗਰੰਟੀ ਵਾਲਾ, ਠੀਕ ਹੈ। ਲਓ ਜੀ, ਲਓ ਜੀ, ਇਹ ਪਹਿਲਾਂ ਆਪਾਂ ਦਿੱਤਾ ਤੁਹਾਨੂੰ ਇਹਦੇ ਨਾਲ ਦਾ ਹੀ ਹੈ ਨਾ, ਉਹਦੇ ਚ ਕਲਰ ਲਾਈਟ ਸੀ ਮੇਰੇ ਖਿਆਲ 'ਚ, ਇਹ 'ਚ ਥੋੜਾ ਜਿਹਾ ਡਾਰਕ ਹੈ।
ਕਿੰਨਾ ਸੋਹਣਾ ਕਲਰ ਪ੍ਰਿੰਟ ਹੈ। ਹਾਂਜੀ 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 ਹਾਂਜੀ,
ਇਹ ਅਸੀਂ ਐਕਚੁਅਲੀ ਇਹ ਤਿੰਨ ਤਿੰਨ ਸੂਟਾਂ ਵਾਲੇ ਆ, ਅਸੀਂ ਸੂਟ ਮੇਜਰਮੈਂਟ ਦੇ ਹਿਸਾਬ ਨਾਲ ਰੱਖਿਆ ਹੁੰਦਾ, ਫਿਰ ਸਾਨੂੰ ਵੀਡੀਓ 'ਚ ਸੌਖਾ ਹੁੰਦਾ।
ਸੂਟਾਂ ਦੇ ਹਿਸਾਬ ਨਾਲ ਰੱਖਿਆ।
ਇਹ 'ਚ ਸਾਡੇ ਕੋਲ ਤਿੰਨ ਤਿੰਨ ਸੂਟ ਨੇ ਜਿਹੜੇ ਹੁਣ ਦਿਖਾ ਰਹੀ ਹਾਂ ਤੁਹਾਨੂੰ ਸਾਰੇ, ਠੀਕ ਹੈ।
ਵਾਹ, ਆ ਗਿਆ ਬਲੈਕ।
ਲਓ ਜੀ, ਬਸ ਹੈ ਹੀ ਨਹੀਂ ਸੋਚਣ ਨੂੰ ਕੁਛ। ਇਹ ਤਾਂ ਪੂਰਾ ਹੀ ਅੱਗ ਲਾਉਣਾ ਬਲੈਕ ਹੈ, ਜਿਹੜਾ ਮਰਜ਼ੀ ਦੁਪੱਟਾ ਕਰ ਲਿਓ, ਜਿਹਨੇ ਜ਼ਿਆਦਾ ਅੱਗ ਲਾਉਣੀ ਉਹ ਜ਼ਿਆਦਾ ਚੱਕਵਾਂ ਦੁਪੱਟਾ ਕਰ ਲਿਓ। ਓ ਮਾਈ ਗੋਡ, ਦੁਪਹਿਰ ਖੇੜੀ ਵਾਂਗੂ ਖਿੜਿਆ ਪਿਆ ਸੂਟ, ਬਹੁਤ ਹੀ ਜ਼ਿਆਦਾ ਸੋਹਣਾ ਲੱਗਣ ਵਾਲਾ ਹੈ, ਬਹੁਤ ਹੀ ਪਿਆਰਾ। ਠੀਕ ਹੈ, ਲਓ ਆ ਲਓ, ਇਹਦੇ ਨਾਲ ਤਾਂ ਸਾਡੇ ਭੈਣ ਜੀ ਕੋਲ ਹੈ, ਇਹਨਾਂ ਨੂੰ ਵੀ 3 ਸਾਲ ਹੋ ਗਏ ਪਾਉਂਦਿਆਂ ਨੂੰ, ਸੇਮ ਪ੍ਰਿੰਟ। ਬਹੁਤ ਪਿਆਰੇ ਸੂਟ ਨੇ ਸਾਰੇ, ਇੱਕ ਤੋਂ ਇੱਕ ਖੂਬਸੂਰਤ। ਇਹ ਹੈਗਾ ਮੋਰ ਪੰਖੀ, ਮੋਰ ਪੰਖੀ ਦੇ ਉੱਤੇ, ਹਾਂ ਹੁਣ ਤੁਸੀਂ ਨੋਟ ਕਰ ਲਓ, ਮੋਰ ਪੰਖੀ ਦੇ ਉੱਤੇ ਕਰੀਮੀ ਜਿਹਾ ਪ੍ਰਿੰਟ, ਭਰਵੀਂ ਲੁੱਕ ਦਾ।
ਹਾਂਜੀ, ਹੁਣ ਆਇਆ ਕਲਰ ਸਹੀ।
ਲਓ ਜੀ ਅਗਲਾ, ਓ ਮਾਈ ਗੋਡ, ਡਰਾਈ ਮਹਿੰਦੀ ਵਰਗਾ ਕਲਰ ਤੇ ਉਹਦੇ ਉੱਤੇ ਪ੍ਰਿੰਟ ਦੇਖੋ, ਜਿਹੜਾ ਜਾਮਣੀ ਜਿਹਾ ਮੈਨੂੰ ਲੱਗਦਾ ਦਿਖਾਇਆ ਸੀਗਾ ਪ੍ਰਿੰਟ, ਉਹਦੇ ਨਾਲ ਦਾ ਲੱਗਦਾ ਮੈਨੂੰ, ਹਨਾ।
ਹਾਂਜੀ,
ਹਾਂ, ਬਹੁਤ ਪਿਆਰਾ, ਸੋਚਣ ਨੂੰ ਨਾ ਪੁਆਇੰਟ ਹੀ ਹੈ ਨਹੀਂ, ਸੋਚਣਾ ਹੀ ਨਹੀਂ ਬਸ ਤੁਸੀਂ।
ਬਹੁਤ ਸੋਹਣਾ ਪ੍ਰਿੰਟ।
ਆ ਲਓ ਇਹ ਵਾਲਾ,
ਹੂੰ
ਲਓ ਜੀ ਅਗਲਾ, ਆ ਲਓ, ਇਹ ਚ ਮਲਟੀ ਪ੍ਰਿੰਟ ਜਿਹਾ ਚੇਂਜ ਹੋ ਹੋ ਕੇ, ਠੀਕ ਹੈ।
ਹੂੰ
ਤੇ ਫਲੋਈ ਫੈਬਰਿਕ ਹੈ, ਜਿਵੇਂ ਤੁਸੀਂ ਮੇਰੇ ਦੇਖ ਰਹੇ ਹੋ ਨਾ, ਫਲੋਈ ਫਲੋਈ ਜਿਹਾ ਫੈਬਰਿਕ ਹੈ। ਮੈਂ ਥੋੜੀ ਜਿਹੀ ਡਿਜ਼ਾਈਨਿੰਗ ਕਰਵਾਈ ਸੀਗੀ, ਦਿਖਾ ਦਿੰਦੀ ਹਾਂ ਤੁਹਾਨੂੰ ਮੈਂ। ਲੇਸ ਨਾਲ ਹੀ ਮੈਂ ਉਹ ਪਾਈਆਂ ਸੀ ਫਿਰੋਜ਼ੀ ਕਲਰ ਦੀਆਂ ਕਲੀਆਂ, ਥੋੜਾ ਜਿਹਾ ਫਿਰੋਜ਼ੀ ਕਲਰ ਨੂੰ ਹਾਈਲਾਈਟ ਕਰਤਾ ਸੀ ਤੇ ਬਸ ਬਟਨ ਲੱਗੇ, ਹੋਰ ਕੁਝ ਨਹੀਂ ਕੀਤਾ ਸੀ, ਠੀਕ ਹੈ, ਸਿੰਪਲ।
ਕਲੀਆਂ।
ਤੇ ਲਓ ਜੀ, ਇਹ ਲਓ ਤੁਹਾਡਾ ਅਗਲਾ ਸੂਟ। ਲਓ ਜੀ, ਫਿਰ ਤੋਂ ਬਹੁਤ ਹੀ ਪਿਆਰਾ ਪ੍ਰਿੰਟ, ਬਹੁਤ ਹੀ ਪਿਆਰਾ, ਠੀਕ ਹੈ। ਸੀਨੀਅਰ ਹੋ ਤਾਂ ਵੀ, ਤੇ ਇਹ ਜੇ ਨਾ ਸਰਦਾਰੀ ਜੇ ਸੂਟ ਦੁੱਖ ਦੇ ਸੁੱਖ ਦੇ ਚ ਵੀ ਬਹੁਤ ਮਤਲਬ ਪੈਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ ਇਹ, ਠੀਕ ਹੈ। ਆ ਲਓ, ਓ ਲਓ ਜੀ, ਕਲਰ ਹੀ ਬਹੁਤ ਸੋਹਣੇ ਸੋਹਣੇ ਨੇ, ਪ੍ਰਿੰਟ ਕਲਰ, ਬਸ ਬੋਲਣ ਨੂੰ ਕੁਛ ਹੈ ਹੀ ਨਹੀਂ। ਮੈਂ ਤੁਹਾਨੂੰ ਦੱਸਤਾ ਵੀ ਅੱਜ ਤਾਂ ਬਹੁਤ ਸਰਦਾਰੀ ਚੀਜ਼ਾਂ ਨੇ, ਹਨਾ, ਜਿਹੜੀਆਂ ਆਪਾਂ ਨੂੰ ਸਰਦੀਆਂ 'ਚ ਹੁੰਦਾ ਨਾ ਕਿ ਕੁਝ ਖਾਸ ਪਾਇਆ ਹੋਵੇ ਤੇ ਹੋਵੇ ਭਾਵੇਂ ਪ੍ਰਿੰਟ ਹੀ, ਤਾਂ ਫਿਰ ਬਹੁਤ ਸੋਹਣੀਆਂ ਚੀਜ਼ਾਂ ਨੇ ਇਹ, ਸੋਚਣ ਦਾ ਕੋਈ ਪੁਆਇੰਟ ਹੈ ਨਹੀਂਗਾ ਜਿਹੜੀ ਚੀਜ਼ ਤੁਹਾਨੂੰ ਮਿਲਣ ਵਾਲੀ ਹੈ। ਮਹਿੰਦੀ ਕਲਰ ਦੇ ਉੱਤੇ ਬਹੁਤ ਪਿਆਰਾ ਜਿਹਾ ਪ੍ਰਿੰਟ, ਫਿਰ ਤੋਂ ਮਹਿੰਦੀ ਕਲਰ ਹੀ ਹੈ, ਜਿਨ੍ਹਾਂ ਨੂੰ ਪ੍ਰਿੰਟ ਵੱਡਾ ਨਹੀਂ ਪਸੰਦ, ਲਓ ਜੀ ਉਹ ਫਿਰ ਆਹ ਲੈ ਲਿਓ।
ਪ੍ਰਿੰਟ ਛੋਟਾ ਹੋ ਗਿਆ। ਇਹਦੇ ਨਾਲ ਦਾ ਇੱਕ ਪਹਿਲਾਂ ਦਿੱਤਾ ਆਪਾਂ।
ਹਾਂ, ਇਹਦੇ ਨਾਲ ਦਾ ਮੇਰੇ ਖਿਆਲ ਸ਼ੁਰੂ 'ਚ ਦਿੱਤਾ ਸੀ ਤੁਹਾਨੂੰ, ਹਨਾ, ਹਾਂ ਸੀ ਗ੍ਰੀਨ ਜਿਹਾ।
ਹਾਂ, ਸੀ ਗ੍ਰੀਨ ਜਿਹਾ ਫਰੋਜ਼ੀ ਜਿਹਾ ਕਲਰ।
ਲਓ ਦੇਖੋ, ਠੀਕ ਹੈ, ਨਿੱਕੀ ਨਿੱਕੀ ਬੂਟੀ ਦਾ ਪ੍ਰਿੰਟ, ਕਲਰ ਸਹੀ ਨੋਟ ਕਰ ਲਓ।
ਹੁਣ ਆਇਆ ਕਲਰ ਸਹੀ।
ਹੁਣ ਇਹ ਵੀ ਹੈ ਮਹਿੰਦੀ ਜਿਹੀ ਹੈ, ਬਸ ਸੁੱਕੀ ਮਹਿੰਦੀ ਜੀ ਵਰਗਾ ਹੀ ਕਲਰ ਹੈ ਇਹਦਾ, ਤੇ ਮਿੱਠੀ ਮਿੱਠੀ ਲਸਟਰ ਹੈ ਇਹਦੇ 'ਚ, ਤੇ ਲਸਟਰ ਕਦੇ ਖਤਮ ਹੀ ਨਹੀਂ ਹੋ ਰਹੀ, ਜਿਹੜੀ ਇਹਦੀ ਲਸ਼ ਲਸ਼ ਹੈ, 3 ਸਾਲ ਹੋ ਗਏ ਮੈਨੂੰ ਪਾਉਂਦੀ ਨੂੰ, ਉਵੇਂ ਹੀ ਪਿਆ ਹੈ।
ਹਾਂਜੀ
ਲਓ ਆ ਲਓ ਜੀ, ਇਹ ਹੈਗਾ ਜੀ ਜਾਮਣੀ, ਹਨਾ, ਜਾਮਣੀ ਜਿਹਾ ਕਲਰ ਹੈ ਤੇ ਉਹਦੇ ਉੱਤੇ ਬਹੁਤ ਸੋਹਣੀ ਲੁੱਕ ਦੇ ਰਿਹਾ ਸੂਟ, ਬਹੁਤ ਖਿੜ ਰਿਹਾ ਸੂਟ।
ਹਾਂਜੀ, ਜਾਮਣੀ ਜਿਹਾ ਸੇਮ ਆਇਆ।
ਲਓ Oh my God, oh my God, ਇਹ ਤਾਂ ਮੈਨੂੰ ਵੀ ਲੈਣਾ ਪਊਗਾ, ਇਹ ਤਾਂ ਮੈਨੂੰ ਵੀ ਲੈਣਾ ਪਊਗਾ। ਮਿੱਠਾ ਸੀ ਗ੍ਰੀਨ ਐਂਡ ਫਿਰੋਜ਼ੀ ਦਾ ਮਿਕਸ, ਨਾ ਤਾਂ ਪੂਰਾ ਫਿਰੋਜ਼ੀ ਹੈ ਤੇ ਨਾ ਪੂਰਾ ਸੀ ਗ੍ਰੀਨ ਹੈ, ਬਸ ਜਸਟ ਪਿਕ ਹੈ। ਬਸ ਮਿੰਟ ਅੱਧਾ ਹੀ ਲਾਉਣਾ, ਇਸ ਤੋਂ ਵੱਧ ਲਾਉਣਾ ਹੀ ਨਹੀਂ ਤੁਸੀਂ, ਠੀਕ ਹੈ? ਫਿਰ ਤਾਂ ਮਿਲਣਾ ਵੀ ਨਹੀਂ। ਹਲੋ, ਮਿਲਣਾ ਤਾਂ ਮੈਨੂੰ ਵੀ ਨਹੀਂ। ਲਓ ਜੀ, ਆਦਾ ਉਹਦੇ ਨਾਲ ਦਾ, ਹਾਂ, ਉਹਦੇ ਨਾਲ ਦਾ ਉਹ ਕਲਰ ਸੀ ਥੋੜਾ ਜਿਹਾ ਫਾਲਸਾ, ਇਹ ਹੈਗਾ ਮੈਰੂਨ।
ਇਹਦੇ ਨਾਲ ਦਾ ਇੱਕ ਪਹਿਲਾਂ ਸੀਗਾ ਫਾਲਸਾ ਜਿਹਾ। ਹਾਂਜੀ,
ਠੀਕ ਹੈ ਜੀ। ਲਓ ਲਓ ਜੀ, ਜਿਓਮੈਟ੍ਰਿਕ ਪ੍ਰਿੰਟ
ਇਹਦੇ ਨਾਲ ਦਾ ਵੀ ਇੱਕ ਪਹਿਲਾਂ ਦਿਖਾਇਆ ਮੀਟਰ।
ਦਿਖਾਤਾ ਇਹਦੇ ਨਾਲ ਦਾ। ਅੱਛਾ, ਜਿਨ੍ਹਾਂ ਦੇ ਵਿੱਚ ਹਾਂ ਫੈਬਰਿਕਸ ਵੱਧ ਘੱਟ ਹੈ, ਉਵੇਂ ਅਸੀਂ ਦਿਖਾ ਰਹੇ ਹਾਂ ਤੁਹਾਨੂੰ। ਲਓ ਜੀ, ਅਗਲਾ ਦੇਖੋ, ਬਹੁਤ ਪਿਆਰਾ ਲੱਗਣਾ ਸੂਟ ਬਣ ਕੇ। ਲਓ, ਬਹੁਤ ਹੀ ਖੂਬਸੂਰਤ ਫੈਬਰਿਕ ਹੀ ਬਹੁਤ ਸੋਹਣਾ ਹੈ। ਆ ਰਹੀ ਹੈ ਚਮਕ ਵਿੱਚ।
ਹਾਂਜੀ,
ਹਾਂ, ਉਹ ਲਓ ਜੀ, ਇੱਕ ਹੋਰ ਮੁੱਦਾ ਹੀ ਖਤਮ।
ਇਹ ਚਾਰ ਸੂਟ,
ਚਾਰ ਸੂਟ ਹੈ, ਆਪਣੀਆਂ ਮੰਮੀਆਂ ਨੂੰ ਲੈ ਕੇ ਦਿਓ, ਸੱਸਾਂ ਨੂੰ ਲੈ ਕੇ ਦਿਓ, ਆਪ ਪਹਿਨੋ, ਬਸ ਤੁਸੀਂ ਛੱਡਣਾ ਹੀ ਨਹੀਂ, ਸੂਟ ਹੈ ਹੀ ਨਹੀਂ ਛੱਡਣ ਵਾਲਾ। ਬਹੁਤ ਹੀ ਪਿਆਰਾ ਜਿਹਾ, ਦੇਖੋ ਇਹਦੇ ਵਿੱਚ ਕਰਿਓ ਫੋਕਸ ਥੋੜਾ ਜਿਹਾ। ਹਾਂ, ਆਹ ਦੇਖੋ, ਵਿੱਚ ਚੈੱਕ ਜੇ ਵੀ ਦਿਖ ਰਹੇ ਆ ਤੇ ਵਿੱਚ ਬਹੁਤ ਖੂਬਸੂਰਤ ਸਮਾਰਟ ਸੂਟ ਰੈਡੀ ਹੋਣਾ ਤੁਹਾਡਾ।
ਹਾਂਜੀ, ਆ ਚੈੱਕ ਜਿਹਾ
ਆ ਲਓ ਜੀ, ਤੇ ਸੂਟ ਵੀ ਚਾਰ ਸੀ ਉਹਦੇ ਵਿੱਚ, ਹਾਂ ਇਹਦੇ ਚ ਵੀ ਚਾਰ ਹੈ।
ਚਾਰ ਚਾਰ ਨੇ ਹੁਣ ਜਿਹੜੇ ਦਿਖਾ ਰਹੇ ਆ, ਸਾਰੇ ਚਾਰ ਚਾਰ।
Oh my God, beautiful yellow mustard colour ਤੇ ਉਹਦੇ ਉੱਤੇ ਸੇਮ ਸੇਮ ਜੀ ਵਿੱਚ ਜੇ ਰਲਮੀ ਜੀ ਪ੍ਰਿੰਟਿੰਗ।
ਕਲਰ ਬਹੁਤ ਸਹੀ ਆਇਆ, ਸਹੀ ਆ ਕਲਰ।
ਹੁਣ ਕਲਰ ਨੋਟ ਕਰ ਲਓ, ਸਹੀ ਆ ਗਿਆ। ਠੀਕ ਹੈ ਜੀ। ਤੇ ਲਓ ਜੀ, ਵਿੱਚ ਉਹਦੇ ਰਲਮੀ ਜੀ ਪ੍ਰਿੰਟਿੰਗ ਦੇਖੋ, ਬਹੁਤ ਸੋਹਣੀ ਲੁੱਕ ਦੇ ਰਿਹਾ। ਜਿਹੜਾ ਮਰਜ਼ੀ ਕਲਰ ਦਾ ਹਾਈਲਾਈਟ ਦੇ ਲਿਓ, ਠੀਕ ਹੈ, ਤੇ ਉਸੇ ਕਲਰ ਦਾ ਤੁਸੀਂ ਦੁਪੱਟਾ ਵੀਅਰ ਕਰ ਲਿਓ ਜਿਹੜਾ ਤੁਸੀਂ ਹਾਈਲਾਈਟ ਦੋਗੇ। ਸੋਚਣ ਦਾ ਤਾਂ ਪੁਆਇੰਟ ਰਿਹਾ ਹੀ ਨਹੀਂ ਕੋਈ। ਲਓ ਜੀ, ਇੱਕ ਹੋਰ, ਇੱਕ ਤੋਂ ਇੱਕ ਖੂਬਸੂਰਤ ਪ੍ਰਿੰਟ। ਲਓ ਦੇਖੋ, ਆ ਜਿਹੜਾ ਤੁਹਾਨੂੰ ਬਲ ਜੇ ਦਿਸਦੇ ਆ ਤਾਂ ਰੋਲ ਕਰਕੇ ਹੈ, ਠੀਕ ਹੈ। ਲਓ ਦੇਖੋ, ਹੈ ਸਰਦਾਰੀ ਸੂਟ, ਸਰਦਾਰਨੀਆਂ ਵਾਲੀ ਹੈ, ਪਾ ਕੇ ਬੰਦੇ ਦਾ ਦੂਰੋਂ ਪਤਾ ਲੱਗੂਗਾ ਵੀ ਹਾਂਜੀ ਸੂਟ ਪਹਿਨਿਆ ਹੋਇਆ ਬੰਦੇ ਨੇ। ਦੇਖਿਆ, ਜਿਹੜੀ ਮਰਜ਼ੀ ਉਮਰ ਹੈ ਤੁਹਾਡੀ, 80 ਸਾਲ ਦੇ ਹੋ ਭਾਵੇਂ, ਤਾਂ ਵੀ ਤੁਸੀਂ ਇਹ ਸੋਚੇ ਬਿਨਾਂ ਲੈ ਸਕਦੇ ਹੋ। ਇਹ ਉਦੋਂ ਇਕੱਠੇ ਕਰ ਦੇਣੇ ਸੀ ਕੋਲੇ ਕੋਲੇ। ਲਓ, ਆ ਇੱਕ ਹੁਣੇ ਤੁਹਾਨੂੰ ਦਿਖਾਇਆ ਸੀ ਜਿਹੜਾ, ਜੇ ਉਹਦੇ ਚੋਂ ਤੁਹਾਨੂੰ ਰੰਗ ਨਾ ਮਿਲਿਆ ਤੇ ਫਿਰ ਛੱਡਣ ਵਾਲਾ ਤਾਂ ਇਹ ਵੀ ਨਹੀਂ।
ਉਹ ਮਾਊਸੀ ਟੋਨ ਸੀਗਾ, ਇਹ ਪਿਆਜੀ ਜੀ ਥੋੜੀ ਜਿਹੀ।
ਹਾਂ, ਉਹ ਮਾਊਸ ਟੋਨ ਸੀ, ਇਹ ਥੋੜਾ ਜਿਹਾ ਪਾਊਡਰੀ ਅਨੀਅਨ ਜਿਹਾ ਹੈ। ਲਓ ਪ੍ਰਿੰਟ ਦੇਖੋ, ਮੇਰਾ ਤਾਂ ਅੱਜ ਤਾਂ ਮੇਰਾ ਐਂ ਜੀ ਕਰੀ ਜਾਂਦਾ ਵੀ ਆਹ ਵੀ ਲੈ ਲਾਂ, ਆਹ ਵੀ ਲੈ ਲਾਂ। ਅੱਜ ਤਾਂ ਬਹੁਤ ਸੱਚਮੁੱਚ ਔਖਾ ਕੀਤਾ ਕੰਟਰੋਲ। ਇਹ ਹੈ ਹੁਣ।
ਹਾਂਜੀ,
ਲਓ ਜੀ, ਇਹਦੇ ਨਾਲ ਤਾਂ ਪਹਿਲਾਂ ਤੁਹਾਨੂੰ ਇੱਕ ਕਲਰ ਦਿਖਾਤਾ ਮੈਂ, ਤੇ ਦੂਸਰਾ ਕਲਰ ਇਹ ਹੈ ਲਵੈਂਡਰ। ਇਹ ਤਾਂ ਮੈਂ ਨਹੀਂ ਲਵਾਂਗੀ ਕਿਉਂਕਿ ਲਵੈਂਡਰ ਤਾਂ ਮੈਂ ਪਹਿਨਿਆ ਹੋਇਆ, ਵੈਸੇ ਮੇਰਾ ਦੁਪੱਟਾ
ਸੇਮ।
ਚਲੇ ਜਾਊਗਾ। ਲਓ ਜੀ ਦੇਖੋ, ਬਹੁਤ ਸੋਹਣਾ, ਕੈਮਰੇ 'ਚ ਪਤਾ ਨਹੀਂ ਕਿਹੋ ਜਿਹਾ ਆਇਆ, ਐਕਚੁਅਲ 'ਚ ਬਹੁਤ ਸੋਹਣਾ ਹੈ, ਬਹੁਤ ਹੀ ਪਿਆਰਾ।
ਹਾਂ, ਇਸ ਤਰ੍ਹਾਂ ਦੇ ਬੁਣਤੀ ਹੁੰਦੀ ਹੈ
ਹਾਂ, ਜਿਹੜੀ ਇਹ ਬੁਣਤੀ ਜੀ ਟਾਈਪ ਇਹਦੀ, ਜਿਵੇਂ ਨਾ ਬੁਣਤੀ ਕੀਤੀ ਹੋਵੇ ਉਵੇਂ ਦੀ ਇਹਦੀ ਪ੍ਰਿੰਟਿੰਗ ਹੈ।
ਪ੍ਰਿੰਟਿੰਗ।
ਲਓ ਆ ਲਓ ਜੀ।
ਇਹਦੇ ਨਾਲ ਦਾ ਵੀ ਪਹਿਲਾਂ ਗੋਲਡਨ ਕਲਰ ਆਇਆ ਸੀ,
ਹਾਂ, ਹੁਣੇ ਤੁਹਾਨੂੰ ਗੋਲਡਨ ਕਲਰ ਪਹਿਲਾਂ ਦਿਖਾਇਆ ਸੀ, ਉਹ ਦੇ ਦੇ।
ਇਹ ਤਿੰਨ ਦੇ ਆ
ਓ ਮਾਈ ਗॉड, ਬਸ ਸੱਸਾਂ ਮਾਵਾਂ ਸਭ ਨੂੰ ਲੈ ਕੇ ਦੇਣਾ ਤੁਸੀਂ ਇਹ ਸੂਟ। ਲਓ ਦੇਖੋ, ਬਹੁਤ ਹੀ ਪਿਆਰਾ ਸਕਿਨ ਟੋਨ ਦੇ ਉੱਤੇ, ਸਕਿਨ ਬਿਸਕੁਟੀ ਜਿਹਾ। ਲਓ ਜੀ, ਫਿਰ ਹੁਣ
ਚੈੱਕ ਰਹਿ ਗਿਆ ਸੀ।
ਚੈੱਕ ਰਹਿ ਗਿਆ ਸੀ ਅੱਜ, ਉਹ ਵੀ ਦੇ ਦਿੰਦੀ ਆ ਤੁਹਾਨੂੰ। ਤੇ ਕਲਰ ਵੀ ਬਹੁਤ ਸੋਹਣਾ, ਚੈੱਕ ਜੀ, ਚੈੱਕ ਤੇ ਉਹਦੇ ਉੱਤੇ ਬਹੁਤ ਸੋਹਣਾ ਕਲਰ, ਬਹੁਤ ਹੀ ਪਿਆਰਾ। ਲਓ ਬਣਾਓ ਸੂਟ ਤੇ ਪਹਿਨੋ ਮਿੰਟੋ ਮਿੰਟੀ। ਲਓ ਜੀ, ਇੱਕ ਹੋਰ ਉਹਦੇ ਨਾਲ ਦਾ ਤੀਸਰਾ ਕਲਰ।
ਹਾਂਜੀ।
ਇਹ ਕਲਰ ਤੁਹਾਨੂੰ ਤਿੰਨ ਦੇ ਵਿੱਚ ਦੇਤਾ ਆਪਾਂ, ਚਾਰ ਚਾਰ ਸੂਟ। ਇੱਕ ਕਲਰ ਚ ਨਾ ਮਿਲੇ ਤਾਂ ਦੂਜੇ ਤੇ ਸਕਿਪ ਹੋ ਜਾਣ। ਬਿਊਟੀਫੁਲ ਇੱਕੋ ਜਿਹੇ ਨੇ ਸਾਰੇ, ਚੈੱਕ ਵੀ ਮਿਲੂਗਾ। ਠੀਕ ਹੈ, ਤਿੰਨ ਕਲਰ ਦੇਤੇ ਤੁਹਾਨੂੰ ਇੱਕੋ ਡਿਜ਼ਾਈਨ 'ਚ ਤੇ ਇਕੁਅਲੀ ਬਿਊਟੀਫੁਲ। ਠੀਕ ਹੈ, ਤੇ ਚਾਰ ਚਾਰ ਸੂਟ, ਇੱਕ ਚੋਂ ਨਾ ਮਿਲੇ ਤਾਂ ਦੂਸਰੇ ਤੇ ਸ਼ਿਫਟ ਹੋ ਜਾਣਾ। ਚੀਜ਼ਾਂ ਛੱਡਣ ਵਾਲੀਆਂ ਹੈ ਹੀ ਨਹੀਂ, ਬਹੁਤ ਪਿਆਰੀ ਚੀਜ਼ ਆਉਣੀ ਹੈ ਤੁਹਾਡੇ ਕੋਲ। ਤੇ ਆਫਰ ਵੀ ਤੁਹਾਨੂੰ ਵੱਡੀ ਦਿੱਤੀ ਹੈ ਵੀ ਦੋ ਸੂਟ ਤੇ ਨਾਲੇ ਸੱਸ ਖੁਸ਼, ਨਾਲੇ ਮਾਂ ਖੁਸ਼, ਤੇ ਨਾਲੇ 200 ਰੁਪਈਆ ਬਚ ਜੂਗਾ। ਲਓ ਜੀ, ਬੋਟਲ ਗ੍ਰੀਨ ਤੇ ਉਹਦੇ ਉੱਤੇ ਬਹੁਤ ਹੀ ਪਿਆਰੀ ਜੀ ਪ੍ਰਿੰਟਿੰਗ, ਬਹੁਤ ਹੀ ਖੂਬਸੂਰਤ ਲੱਗਣ ਵਾਲਾ ਸੂਟ ਬਣ ਕੇ, ਬਹੁਤ ਹੀ ਪਿਆਰਾ। ਲਓ, ਪ੍ਰੋਪਰ ਬੋਟਲ ਗ੍ਰੀਨ ਕਲਰ ਤੇ ਫਲੋ ਦੇਖੋ ਫੈਬਰਿਕ ਦਾ। ਲਓ ਜੀ, ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਸ਼ੇਅਰ ਕਰਨਾ, ਲਾਈਕ ਕਮੈਂਟ ਉਹ ਤਾਂ ਲਾਜ਼ਮੀ ਹੈ, ਉਹ ਤਾਂ ਕਰਨਾ ਹੀ ਕਰਨਾ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਅਗਲੀ ਵੀਡੀਓ 'ਚ ਨਵੀਂ ਵੈਰਾਈਟੀ ਨਾਲ ਮਿਲਾਂਗੇ।